ਇੰਨੀ ਧੁੰਦ ਪੈਂਦੀ ਆ, ਕਾਰਾਂ ਵਾਲੇ ਆਪਣੇ ਮਗਰ ਡਿੱਪਰ ਤੇ ਡਿੱਪਰ ਮਾਰਦੇ ਆਉਂਦੇ ਨੇ। ਨਹੀਂ ਇਹ ਕੁੜੀ ਜਾਵੇ ਤੇ ਮਾੜੀ ਜੀ ਜਗ੍ਹਾ ਮਿਲੇ ਇਹਨਾਂ ਨੂੰ, ਜੇ ਮੰਨ ਲਾ ਜਾਮ ਵੀ ਲੱਗ ਗਿਆ, ਫੋਰ ਲਾਈਨ ਰੋਡ ਤੇ ਗੱਡੀਆਂ ਦੋਹੇ ਪਾਸੇ ਖੜ ਗਈਆਂ, ਤਾਂ ਇਹਨਾਂ ਨੇ ਕੱਚੇ ਵਿੱਚ ਦੀ ਸਿੱਟ ਕੇ ਲੈ ਕੇ ਜਾਣੀ ਆ। ਹੁਣ ਕੋਈ ਨਹੀਂ ਮੂਹਰੇ ਲਾਉਂਦਾ, ਸਾਰੇ ਸੀਲ ਗਊ ਵਾਂਗੂ ਮਗਰ ਤੁਰੇ ਆਉਂਦੇ ਨੇ ਵੀ ਕੋਈ ਮੂਹਰੇ ਕੱਢ ਲੇ। ਜਿਹੜੀ ਵੀ ਗੱਡੀ ਸਾਡੇ ਮੂਹਰੇ ਜਾਂਦੀ ਆ, ਹੌਲੀ ਹੌਲੀ ਜਾਂਦੀ ਆ, ਜਦੀ ਆ ਵਿਚਾਰਲੀ ਲਾਈਨ 'ਚ ਲਾ ਲੈਂਦਾ।
ਪਿੱਛੇ ਲਾ ਦੇ
ਸਿਕਸ ਲਾਈਨ ਰੋਡ ਆ ਇਹ ਲਖਨਊ ਐਕਸਪ੍ਰੈਸ ਵੇ, ਤਿੰਨੇ ਲਾਈਨਾਂ ਤੇ ਫੁੱਲ ਰਫ਼ਤਾਰ ਨਾਲ ਗੱਡੀਆਂ ਜਾਂਦੀਆਂ ਨੇ। ਇਹ ਤੇ
ਪਰ ਹੁਣ ਇੱਕ ਵੀ ਮੂਹਰੇ ਨਹੀਂ ਹੁੰਦਾ।
ਟਰੱਕਾਂ ਵਾਲੀ ਉਹ ਲਾਈਨ ਪਰਲੀ ਆ ਸਿਰੇ ਵਾਲੀ ਆ, ਕਾਰਾਂ ਕੂਰਾਂ ਬੱਸਾਂ ਵਾਲੇ ਇੱਧਰ ਦੀ ਫੁੱਲ ਸਪੀਡ ਤੇ ਜਾਂਦੇ ਨੇ। ਪਰ ਹੁਣ ਦੇਖੋ ਸੁੰਨਾ ਪਿਆ, ਆਓ ਆਉਂਦੇ ਨੇ ਸੀਲ ਗਊ ਮਗਰ ਸਾਡੇ ਮਗਰ, ਕੱਢ ਕੇ ਦਿਖਾਉਣ ਮੂਹਰੇ, ਕੱਲੀਆਂ ਬੱਸਾਂ ਜਾਂਦੀਆਂ ਨੇ, ਕਾਰਾਂ ਕੂਰਾਂ ਟਰੱਕ ਟਰੁੱਕ ਸਾਰਾ ਕੁਝ ਲੱਲਾ ਭੱਬਾ, ਦਸ ਪੰਦਰਾਂ ਜਾਣੇ ਸਾਡੇ ਮਗਰ ਸੀਲ ਗਊ ਮੰਗੂ ਆਉਂਦੇ ਨੇ। ਆ ਜਾਂਦੇ ਨੇ ਯਾਰ ਉਹਨੇ ਮੂਹਰੇ ਲਾਈ ਵੀ ਚਲੋ ਅਸੀਂ ਪੁੰਨ ਦਾ ਕੰਮ ਹੀ ਕਰ ਦਿੰਨੇ ਆ, ਵੀ ਤੁਸੀਂ ਵਿਚਾਰੇ ਔਖੇ ਹੋਈ ਜਾਂਦੇ ਹੋ। ਆਹ ਜ਼ਿੰਦਗੀ ਆ ਭੈਣ ਚੋ ਟਰੱਕਾਂ ਵਾਲਿਆਂ ਦੀ। ਇਹ ਤੇ ਸੌ ਕਿੱਲੋ
ਇੱਕ ਯਾਰ ਟਾਟਾ ਵਾਲਿਆਂ ਦੀ ਇੱਕ ਗਲਤੀ ਆ, ਸਾਰਾ ਕੰਮ ਵਧੀਆ ਕੀਤਾ ਇਹਨਾਂ ਨੇ, ਜਿਹੜਾ ਹੀਟਰ ਨਹੀਂ ਦਿੱਤਾ ਗੱਡੀ 'ਚ, ਇਹ ਬਹੁਤ ਵੱਡੀ ਗਲਤੀ ਆ।
ਹੀਟਰ ਨਹੀਂ ਦਿੱਤਾ ਭੈਣ ਚੋ। ਟਾਟਾ ਵਾਲਿਆਂ ਨੇ ਨਿਤਿਨ ਗਡਕਰੀ ਦੇ ਮੁੰਡੇ ਸੁਣ ਲਾ ਭਰਾਵਾ, ਹੀਟਰ ਦੇਣ ਲੱਗ। ਇੱਕ ਆ ਸੀਟ ਨਹੀਂ,
ਸਾਹਮਣੇ ਜਿਵੇਂ ਪਹਿਲੀ ਪੁਰਾਣੀ ਕੰਪਨੀ ਆ ਨਾ, ਉਹਨੂੰ ਚਾਹੀਦਾ ਸੀ। ਹੁਣ ਹੋਰ ਸਾਰੀਆਂ ਗੱਡੀਆਂ 'ਚ ਆਉਂਦਾ ਯਾਰ
ਇੱਕ ਸੀਟ ਨਹੀਂ ਇਹਨਾਂ ਦੀ, ਸੀਟ ਵੀ ਨਹੀਂ ਵਧੀਆ ਕੰਫਰਟੇਬਲ, ਸੀਟ ਵੀ ਨਹੀਂ ਕੰਫਰਟੇਬਲ।
ਸੀਟ ਦਾ ਤਾਂ ਸੱਟ ਹੀਟਰ ਹੀ ਦੇ ਦੇਣ ਨਾ।
ਉਹ ਸੀਟ ਨਾਲ ਬੰਦਾ ਥੱਕਦਾ ਨਹੀਂ, ਹੀਟਰ ਦਾ ਇੱਕ ਪੈਪ ਹੀ ਪਾਉਣਾ, ਮੇਨ ਕੰਮ ਸੀਟ ਦਾ।
ਅਸੀਂ ਕਹਿੰਦੇ ਅੱਜ ਮੈਂ ਚਾਲੀ ਲੱਖ ਲਾਉਨੇ ਆ, ਚਾਲੀ ਲੱਖ ਲਾਏ ਦਾ ਕੋਈ ਫਾਇਦਾ ਨਹੀਂ, ਏਸੀ ਦਿੰਦਾ
ਬੈਂਚ ਤੇ ਬਹਿ ਜਾ, ਲੇਲਨ ਤੇ ਬਹਿ ਜਾ, ਮਹਿੰਦਰਾ ਤੇ ਬਹਿ ਜਾ, ਸਾਰੀਆਂ ਭੈਣ ਚੋ ਫੁੱਲ ਪ੍ਰੈਸ਼ਰ ਸੀਟਾਂ ਨੇ। ਇਹਨਾਂ ਨੇ ਉਹ ਬਾਰਾਂ ਤੇਰਾਂ ਮਾਡਲ ਵਾਂਗੂ ਥੱਲੇ ਐਂਗਲ ਹੀ ਦਿੱਤੇ ਪਏ ਨੇ। ਆਹ ਦੇਖ ਲਓ, ਅਸੀਂ ਪੁੰਨ ਦਾ ਕੰਮ ਕਰ ਲਿਆ ਭੈਣ ਚੋ ਵੀ ਚਲੋ ਆਜੋ ਸਾਡੇ ਮਗਰ, ਤੁਹਾਨੂੰ ਹੋਟਲ ਤੱਕ ਅਸੀਂ ਛੱਡ ਦਿੰਦੇ ਆ। ਆਗਰਿਓਂ ਚੜ੍ਹ ਕੇ ਇੱਕ ਸੌ ਵੀਹ ਕਿਲੋਮੀਟਰ ਤੇ ਜਾ ਕੇ ਹੋਟਲ ਆਉਂਦਾ। ਇੰਨੀ ਧੁੰਦ ਪੈਂਦੀ, ਪਹਿਲਾਂ ਡਿੱਗੀ ਨਹੀਂ ਧੁੰਦ, ਇੱਕੋ ਲਖਤ ਧੁੰਦ ਡਿੱਗੀ। ਪਿੱਛੇ ਜੇ ਸਾਨੂੰ ਆਏ ਸੀ ਵੀ ਗਿਆਰਾਂ ਕੁ ਵਜੇ, ਗਿਆਰਾਂ ਸਾਢੇ ਗਿਆਰਾਂ ਵਜੇ ਧੁੰਦ ਡਿੱਗੂ, ਜਾਨੂੰ ਅਸੀਂ ਹੋਟਲ ਤੇ ਜਾ ਵੱਜਣਾ। ਆ ਹੋਟਲ ਸਾਡਾ ਰਾਹ 'ਚ ਰਹਿ ਗਿਆ, ਨਾ ਇੱਥੇ ਖੜਨ ਨੂੰ ਜਗ੍ਹਾ, ਨਾ ਬੰਦਾ ਗੱਡੀ ਖੜਾ ਸਕਦਾ, ਕੁਛ ਨਹੀਂ ਕਰ ਸਕਦਾ, ਬਸ ਹੌਲ ਹੰਗਾਰੇ ਤੁਰਿਆ ਰਹਿ ਸਕਦਾ। ਬਸ ਸਟਾਪ ਇਹਦਾ ਸੌ ਸੌ ਕਿਲੋਮੀਟਰ ਤੇ, ਦੂਜੀ ਪਾਰਕਿੰਗ ਤੋਂ ਸੌ ਕਿਲੋਮੀਟਰ ਪਹਿਲੀ, ਦੂਜੀ ਪਰਚੀ ਤੋਂ ਸੌ, ਪਹਿਲੀ ਤੋਂ ਇੱਕ ਸੌ ਵੀਹ ਕਿਲੋਮੀਟਰ। ਹੁਣ ਆਹ ਸ਼ੀਲ ਕੁੱਕੜ ਵਾਂਗੂ ਮੈਂ ਇਹਦੇ ਮਗਰ ਤੁਰੇ ਆਉਂਦੇ ਨੇ। ਦੇਖੋ ਫੁੱਲ ਲਾਈਨ ਲੱਗੀ ਵੀ ਆ ਪਿੱਛੇ ਧੁਰ ਥਾਈ। ਜੇ ਮੈਂ ਇੱਥੇ ਹੌਲੀ ਵੀ ਕਰਕੇ ਪਹਿਲੇ ਗੇਅਰ 'ਚ ਵੀ ਪਾ ਲਾਂ ਤਾਂ ਕਿਸੇ ਦੀ ਮਜਾਲ ਨਹੀਂ ਮੇਰੇ ਤੋਂ ਮੂਹਰੇ ਕੱਢ ਕੇ ਲੈ ਜੇ। ਉਹ ਉਹ ਜਾਂਦਾ ਚੋਬਰ ਕੋਈ, ਦੇਖੋ ਬਾਈ ਧੁੰਦਾਂ ਹੀ ਧੁੰਦਾਂ, ਗੱਡੀਆਂ ਤੁਰਨੋਂ ਹਟ ਗਈਆਂ।
ਕੱਢਦੇ
ਬਲਬੋ ਜੀ ਵਾਲਾ ਬੜਾ ਤੇਜ਼ ਲੰਘਿਆ, ਦੇਖੋ ਹੌਲੀ ਹੌਲੀ ਜਾਂਦਾ।
ਆਪਣੀ ਗੱਡੀ ਦੇ ਮੂਹਰੇ।
ਅਸੀਂ ਤਾਂ ਫਿਰ ਐਂ ਪਾਸ ਕਰਕੇ ਲੰਘ ਜਾਈਦਾ ਜੀ, ਅਸੀਂ ਨਹੀਂ ਫਿਰ ਮਗਰ ਮੁਗਰ ਮਗਰ ਨਹੀਂ ਲਾਉਂਦੇ ਹੁੰਦੇ ਅਸੀਂ। ਮੂਹਰੇ ਮਾਰੇ ਤਾਂ ਜ਼ਰੂਰ ਲਾ ਲਈਏ।
ਥੋੜੇ ਸ਼ੀਸ਼ੇ ਡਾਊਨ ਰੱਖ ਲਾ ਤੇ ਸ਼ੀਸ਼ਾ
ਮੇਰਾ ਤਾਂ ਜਮਾ ਹੀ ਲਾਇਆ ਵਾ ਸ਼ੀਸ਼ਾ ਪੁੱਤ,
ਸ਼ੀਸ਼ਾ ਤੋਂ ਜੰਮਣ ਲੱਗ
ਉਹ ਮੇਰਾ ਤਾਂ ਲਾਇਆ ਵਿਆ। ਦੇਖੋ ਧੁੰਦ, ਟ੍ਰੇਨ ਆ ਗਈ ਉਹ ਟ੍ਰੇਨ, ਉਹ ਭੈਣ ਦਾ ਚੀਟਾ
ਆਉਣ ਦੇ ਯਾਰ। ਦੇਖਣਾ
ਜਮਾ ਹੀ ਨਹੀਂ ਦੀਂਦਾ ਓਏ ਬਾਬਾ। ਇੱਕੋ ਲੱਖ ਤੋਂ ਧੁੰਦ ਡਿੱਗ ਗਈ ਆ, ਦਸ ਕਿਲੋਮੀਟਰ ਪਿੱਛੇ ਜਮਾ ਹੀ ਨਹੀਂ ਸੀ ਸਾਨੂੰ ਧੁੰਦ। ਹੁਣ ਦੇਖੋ ਕਿੰਨੀ ਧੁੰਦ ਚੱਲ ਰਹੀ ਆ। ਇਹ ਤਾਂ ਮੈਂ ਜੋ ਇਹਨੂੰ ਕਹਿੰਦੇ ਨੇ ਡਰਾਈਵਰਾਂ ਦਾ ਰਿਸਕੀ ਆਪਰੇਸ਼ਨ, ਰਿਸਕੀ ਜੌਬ ਕਹਿੰਦੇ ਨੇ ਇਹਨੂੰ, ਪੂਰੀ ਰਿਸਕੀ ਜੌਬ। ਆਹ ਦਾ ਭੈਣ ਦਾ ਹੋਟਲ ਵੀ ਨਹੀਂ ਸੀ ਹੋਣਾ ਓਏ ਆਪਾਂ ਨੂੰ।
ਹਟ ਜਾ, ਦਿਖਾ ਜੋ ਮੈਂ ਲੋਕੇਸ਼ਨ ਲਈ
ਦੇਖੋ ਭਾਈ ਦੇਖੋ, ਆ ਕੱਢਦਾ, ਕੱਢ ਲੈ ਕੱਢ ਲੈ ਕੱਢ ਲੈ
ਇਸ ਨਾਲ
ਕੱਢ ਲੈ ਮੂਹਰੇ ਜਿਹੜਾ ਕੱਢਣਾ ਤਾਂ ਸਾਤੋਂ, ਅਸੀਂ ਨੀ ਕੁਛ ਕਹਿੰਦੇ। ਕੱਢ ਕੱਢ ਟੱਕਰ ਟੱਕਰ। ਉਹ ਮਹਿੰਦੀ ਨੂੰ ਹਟ ਗਿਆ ਭੈਣ ਦਾ ਜਾਵਾ।
ਜਾਂ ਉੱਥੇ
ਇਹ ਚਿੱਟੀਆਂ ਪੱਟੀਆਂ ਨਾ ਹੁਣ ਬੰਦਾ ਕੀ ਕਰੂ। ਦੇਖ ਲਓ ਆ ਦੋਈ ਪੱਟੀ ਵੀ ਨਹੀਂ ਸਾਨੂੰ ਦੀਂਦੀ, ਇੰਨੀ ਧੁੰਦ ਪੈਣ ਡਈ ਆ। ਲਓ ਵੀ ਬਾਬਿਓ, ਅਸੀਂ ਪਹੁੰਚ ਗਏ ਲਖਨਊ ਐਕਸਪ੍ਰੈਸ ਤੇ। ਧੁੰਦ ਚੈੱਕ ਕਰੋ ਕਿੰਨੀ ਧੁੰਦ ਪੈ ਰਹੀ ਹੈ। ਦੂਆ ਪਾਸਾ ਜਮਾ ਖਤਮ, ਇੱਧਰ ਆਪਾਂ ਚਲਾ ਨਹੀਂ ਸਕਦੇ ਫੁੱਟਪਾਥ ਵਾਲੀ ਸਾਈਡ, ਇੱਧਰਲੀ ਸਾਈਡ ਹੀ ਚਲਾ ਸਕਦੇ ਹਾਂ। ਤੇ ਧੁੰਦ ਦੇ ਦੇਖੋ ਲਵੋ ਨਜ਼ਾਰੇ। ਅੱਜ ਧੁੰਦ ਡਿੱਗੀ ਆ ਪੂਰੀ ਤਕੜੀ ਯੂਪੀ ਦੇ ਵਿੱਚ। ਅੱਜ ਸਾਨੂੰ ਐਂ ਸੀ ਵੀ ਲਖਨਊ ਪਹੁੰਚ ਜਾਂਗੇ, ਪਰ ਲਖਨਊ ਤਾਂ ਬਹੁਤ ਦੂਰ। ਅੱਲਾ ਦਾ ਪਹਿਲੀ ਪਾਰਕਿੰਗ 'ਚ ਹੀ ਡੇਰੇ ਲਾਉਣੇ ਪੈਣਗੇ ਸਾਨੂੰ ਜਾ ਕੇ, ਕਿਉਂਕਿ ਰਿਸਕ ਧੁੰਦ 'ਚ ਅਸੀਂ ਲੈਣਾ ਨਹੀਂ ਹੈਗਾ। ਹੁਣ ਟਿਕਣੀ ਅਜੇ ਸ਼ੁਰੂ ਸ਼ੁਰੂ ਹੀ ਹੋਈ ਆ, ਨੌ ਵੱਜ ਕੇ ਤੇਈ ਮਿੰਟ ਹੋ ਗਏ ਤੇ ਸਟਾਰਟ ਹੋਈ ਆ ਧੁੰਦ ਡਿੱਗਣੀ, ਹਜੇ ਚੱਲੀ ਜਾਂਦੀ, ਵਧੀ ਜਾਂਦੀ ਆ ਹੌਲੀ ਹੌਲੀ ਹੌਲੀ। ਦਸ ਦਸ ਸਾਢੇ ਦਸ ਵਜੇ ਨੂੰ ਪੂਰੀ ਪੈ ਜਾਣੀ ਆ। ਜਦੋਂ ਅਸੀਂ ਪਾਰਕਿੰਗ 'ਚ ਪਹੁੰਚਣਾ ਪਹੁੰਚਣਾ ਫੁੱਲ ਧੁੰਦ ਡਿੱਗ ਜਾਣੀ ਆ। ਦੇਖੋ ਹਟ ਗਈ ਉਰੇ, ਇੱਕੋ ਲੱਖ ਡਿੱਗੂ ਹੁਣ ਜਦੋਂ ਡਿੱਗੂ ਧੁੰਦ। ਲਓ ਜੀ, ਅਸੀਂ ਫੂਡ ਪਲਾਜ਼ਾ ਕੋਲ ਪਹੁੰਚਣ ਵਾਲੇ ਹੋ ਗਏ ਤੇ ਸਾਨੂੰ ਫੂਡ ਪਲਾਜ਼ਾ ਦਾ ਰਾਹ ਨਹੀਂ ਲੱਭਦਾ ਹੈਗਾ।
ਜਾਣ ਦੇ ਜਾਣ ਦੇ
ਦੇਖੋ ਕੁਛ ਨਹੀਂ ਦੀਂਦਾ ਧੁੰਦ 'ਚ। ਹੁਣ ਅਸੀਂ ਇੱਕ ਕਿਲੋਮੀਟਰ ਆ ਫੂਡ ਪਲਾਜ਼ਾ ਪੂਰਾ।
ਜਾਣ ਦੇ, ਇੱਧਰ ਕਰ ਲਾ, ਗੱਡੀ ਲੰਘਦੀ ਹੈ, ਲੰਘ ਜਾਣ।
ਕਿਹੜੀ ਗੱਡੀ?
ਉਹ ਬਰਾਬਰ
ਉਹ ਤਾਂ ਸਾਈਡ ਤੇ ਆਉਂਦਾ। ਦੇਖਦੇ ਆ ਭਾਈ ਕਿੱਥੇ ਫੂਡ ਪਲਾਜ਼ਾ ਦਾ ਰਾਹ। ਇੱਧਰ ਤਾਂ ਊਈਂ ਪਹਿਲਾਂ ਹੀ ਕਰਾ ਲਈ ਗੱਡੀ।
ਮੈਨੂੰ ਲੱਗਦਾ ਗੱਡੀਆਂ ਹੌਲੀ ਹੋ ਗਈਆਂ। ਓਏ, ਪੁਲਿਸ ਵਾਲਿਆਂ ਨੇ ਗੱਡੀ ਖੜੀ ਖੜੀ ਬੰਦ ਕਰਿਆ।
ਕਿੱਥੇ ਹੈਂ?
ਪੁਲਿਸ ਵਾਲਿਆਂ ਨੇ ਗੱਡੀਆਂ ਗਾਹਾਂ ਖੜੀਆਂ ਨੇ, ਬੰਦ ਕਰ ਲੈ ਇਹਨੂੰ। ਇਹ ਤਾਂ ਥੱਲੇ ਵਾਲਾ ਕੱਟ ਉਤਰਦਾ ਜਾਣ ਦੇ, ਜਾਣ ਦੇ।
ਪੁਲਿਸ ਵਾਲੇ ਕੀ ਥੱਲੇ ਦੇ
ਭੁਲੇਖੇ 'ਚ ਪਾਉਂਦੇ ਆ, ਭੁਲੇਖੇ 'ਚ ਪਿਆ ਪਿਆ ਬੰਦਾ। ਗਾਹਣ ਲੱਗ ਗਾਹਣ ਲੱਗ ਕਰਨਾ ਆਪਾਂ।
ਪੁ- ਪੁਲਿਸ ਵਾਲੇ ਕੀ ਕਹਿੰਦੇ, ਦੰਦੀ ਵੱਢਦੇ ਨੇ। ਇਹਨਾਂ ਨੂੰ ਉਹ ਨਹੀਂ ਦੀਂਦਾ ਹੈਗਾ ਫੂਡ ਪਲਾਜ਼ਾ। ਅੱਗੇ ਆ ਕੁੜੀ ਜਾਵੇ ਤੇ ਫੂਡ ਪਲਾਜ਼ਾ। ਉਲਝੇ ਫਿਰਦੇ ਨੇ ਡਰਾਈਵਰ, ਦੇਖੋ ਬਾਈ।
ਓ ਆ ਗਏ ਐ, ਜਾਣ ਦੇ, ਜਾਣ ਦੇ, ਹੁਣ ਬ੍ਰੇਕਾਂ ਕਦੋਂ ਆ?
ਇਹਨੇ ਖਬਰ ਕਿਤੇ ਹੋਰ ਜਾਣਾ ਹੋਵੇ।
ਆ ਗਏ ਆ ਗਏ ਟੋ ਆ ਗਏ, ਆ ਗਏ ਆ ਹੋਟਲ।
ਦੇਖੋ ਬਾਈ, ਲੋਕਾਂ ਨੂੰ ਹੋਟਲ ਨਹੀਂ ਲੱਭਦੇ।
ਇੱਕ ਦੇ ਦੋ ਸੌ।
ਆ ਆ ਗਿਆ ਫੂਡ ਪਲਾਜ਼ੇ ਵਾਲਾ ਮੋੜ। ਲੋਕ ਪਿੱਛੇ ਹੀ ਗੱਡੀਆਂ ਲਾਈ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕਿਸੇ ਨੂੰ ਧੁੰਦ 'ਚ।
ਆ ਯੂ ਟਰਨ ਆ ਗਈ, ਯੂ ਟਰਨ।
ਉਹ ਯੂ ਟਰਨ ਵਾਲੇ ਤੇ ਹੀ ਲਾ ਲਈ ਬਾਈ ਗੱਡੀ ਵਾਲਿਆਂ ਨੇ, ਦੋ ਤਿੰਨ ਨੇ। ਇੱਕ ਪੀਲੀਆਂ ਜਿਹੀਆਂ ਲਾਈਟਾਂ ਵਾਲਾ ਸਾਡੇ ਮਗਰ ਤੁਰਿਆ ਆਉਂਦਾ ਸੀਗਾ ਹਾਏ ਟਾਈਮ ਦਾ, ਉਹਨੇ ਰਾਜਸਥਾਨੀ ਮਗਰ ਲਾ ਲਈ, ਗਲਤੀ ਲਾ ਲਈ ਗੱਡੀ।
ਜਾਣ ਦੇ, ਜਾਣ ਦੇ, ਜਾਣ ਦੇ, ਫਿਰ ਤਾਂ
ਇੱਥੇ ਆ ਫੂਡ ਪਲਾਜ਼ਾ, ਆਹ ਕੱਟ ਆ ਫੂਡ ਪਲਾਜ਼ੇ ਵਾਲਾ।
ਆ ਦੇ
ਦੇਖ ਉਹ ਦੀਂਦਾ ਯਾਰ ਫੂਡ ਪਲਾਜ਼ੇ ਦਾ ਕੱਟ ਭੈਣ ਚੋ।
ਜਾਣ ਆਉਣ
ਦੇਖੋ ਉਹ ਖੜ ਜਾ, ਆਊਂਗਾ।
ਆਉਣ ਦੇ ਇੱਧਰ ਨੂੰ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ,
ਆ ਦੇਖੋ, ਆ ਜੀ ਆ ਫੂਡ ਪਲਾਜ਼ੇ ਵਾਲਾ ਕੱਟ ਆ, ਬਹੁਤ ਵੱਡਾ ਰੈਸਟੋਰੈਂਟ ਆ।
ਆਉਣ ਦੇ, ਆਉਣ ਦੇ।
ਇੱਕ ਸੌ ਵੀਹ ਕਿਲੋਮੀਟਰ ਬਾਅਦ ਆਇਆ ਇਹ। ਹੁਣ ਇੱਥੇ ਹੁਣ ਦਿਖਾਉਣੇ ਆ, ਦੇਖੋ।
ਮੋੜ ਆਊਗਾ ਇੱਕਦਮ, ਦੇਖ ਕੇ ਮੜੇ।
ਉਹ ਪਤਾ ਗੁਰੂ ਮੈਨੂੰ ਮੋੜ ਦਾ, ਕਿਉਂ ਟੈਨਸ਼ਨ ਲੈਣਾ। ਆ ਗਿਆ ਫੂਡ ਪਲਾਜ਼ਾ। ਹੁਣ ਇੱਥੇ ਅਸੀਂ ਕਰਨਾ ਸਟਾਪ। ਜਿੰਨੀਆਂ ਵੀ ਸਾਡੇ ਮਗਰ ਦੇਖੋ ਲਾਈਨ ਆਉਂਦੀ ਆ,
ਜਾਣ ਦੇ, ਜਾਣ ਦੇ,
ਉਹ ਦੇਖੋ ਮਗਰ ਇੰਨੀਆਂ ਗੱਡੀਆਂ ਤੁਰੀਆਂ ਆਉਂਦੀਆਂ ਨੇ।
ਆਉਣ ਦੇ।
ਉਹ ਦੇਖੋ, ਉਹ ਪਿੱਛੇ ਗਲਤੀ ਉੱਤਰ ਗਈਆਂ ਸੀ,
ਪਿੱਛਾ ਚੱਕ।
ਸਾਰੀਆਂ ਗੱਡੀਆਂ ਗਲਤ ਉੱਤਰ ਗਈਆਂ ਜੀ। ਆਪਾਂ ਹਾਕਾਂ ਹੂਕਾਂ ਮਾਰ ਕੇ ਲੈ ਕੇ ਆਏ ਆ ਸੱਦ ਕੇ ਉਹਨਾਂ ਨੂੰ ਵੀ ਆ ਜਾਓ।
ਘੋੜੇ ਘੋੜੇ ਆਉਂਦੇ ਨੇ ਪਿੱਛੇ।
ਆ ਰਹੀ ਘੋੜੇ ਨੇ। ਆ ਦੇਖੋ, ਆਹ ਫੂਡ ਪਲਾਜ਼ਾ ਇੱਧਰ ਆ ਦੇਖੋ, ਆਹ ਫੂਡ ਪਲਾਜ਼ਾ, ਇਹ ਤੇ ਵੀ ਜਗ੍ਹਾ ਨਹੀਂ ਹੈ, ਦੀਂਦਾ ਹੀ ਨਹੀਂ ਕੁਛ ਫੂਡ ਪਲਾਜ਼ਾ।
ਯਾਰ, ਬਹੁਤ ਲੰਬੀ ਲਾਈਨ ਲੱਗੀ ਹੋਈ ਹੈ ਪਿੱਛੇ ਗੱਭਰੂ।
ਸਵੇਰੇ ਦਿਖਾਉਂ ਤੁਹਾਨੂੰ ਮੈਂ ਗਾਇਸ।
ਸਾਰੇ ਘੋੜੇ ਆ ਰਹੇ ਨੇ, ਛੋਟੀਆਂ।